Channel Punjabi ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਸਭ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਮਹਿਮਾਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ। ਜਿਹੜੇ ਸਾਡੇ ਅੱਜ ਦੇ ਮਹਿਮਾਨ ਨੇ, ਕਾਮਿਕ ਨੇ, ਕਮੇਡੀਅਨ ਨੇ, ਦੁਨੀਆ ਨੂੰ ਹਸਾਉਂਦੇ ਨੇ। ਸਭ ਤੋਂ ਔਖਾ ਕੰਮ ਮੰਨਿਆ ਜਾਂਦਾ, ਉਹ ਕੰਮ ਇਹ ਕਰਦੇ ਨੇ, ਕਿਉਂਕਿ ਹਾਸੇ ਵੰਡਣੇ ਜਿਹੜੇ ਨੇ ਉਹ ਸਭ ਤੋਂ ਜ਼ਰੂਰੀ ਨੇ। ਉਹਦੇ ਨਾਲ ਖੁਸ਼ੀਆਂ ਵੱਧਦੀਆਂ ਨੇ ਤੇ ਦੁੱਖ ਵੰਡਿਆ ਘਟਦਾ ਗਾ। ਸੋ ਇਸ ਭੀੜ ਭੜੱਕੇ ਵਾਲੇ ਸਮਾਜ ਦੇ ਵਿੱਚ ਸਭ ਤੋਂ ਜ਼ਰੂਰੀ ਕੰਮ ਆ ਜਿਹੜਾ ਅੱਜ ਦੇ ਸਮੇਂ ਤੇ ਉਹ ਇਹ ਕਰ ਰਹੇ ਨੇ। ਕਾਮਿਕ ਸਿੰਘ ਮਨਪ੍ਰੀਤ ਸਿੰਘ ਸਾਡੇ ਨਾਲ ਨੇ। ਭਾਜੀ, ਬਹੁਤ ਬਹੁਤ ਸਵਾਗਤ ਹੈ।
Thank you so much ਜੀ, thank you. ਬੜੀ ਵਧੀਆ ਇੰਟਰੋਡਕਸ਼ਨ ਤੁਸੀਂ ਦਿੱਤੀ ਹੈ, thank you
ਭਾਜੀ, ਸਰੀ ਚ ਆਏ ਹੋ, ਪੰਜਾਬ ਤੋਂ ਆਏ ਹੋ।
ਜੀ।
ਪਹਿਲਾਂ ਪੰਜਾਬ ਦੀਆਂ ਫਿਜ਼ਾਵਾਂ, ਸਮਾਜ ਦਾ ਕੀ ਹਾਲ ਚਾਲ ਆ, ਉਹਦੇ ਬਾਰੇ ਦੱਸੋ।
ਵਧੀਆ ਜੀ, ਬਰਾਬਰ ਜਿਹਾ ਹੀ ਹੈ ਸਰੀ। ਪਹਿਲੀ ਗੱਲ ਤੇ ਸਰੀ ਇਦਾਂ ਲੱਗਦਾ ਹੀ ਨਹੀਂ ਕਿ ਅਸੀਂ ਪੰਜਾਬ ਨੂੰ ਛੱਡ ਕੇ ਆਏ ਹਾਂ। ਸਰੀ ਆਏ ਉਦੋਂ ਇਦਾਂ ਹੀ ਲੱਗਦਾ ਕਿ ਅਸੀਂ ਇੱਕ ਪੰਜਾਬ ਚੋਂ ਨਿਕਲ ਕੇ ਦੂਸਰੇ ਪੰਜਾਬ 'ਚ ਆਏ ਹਾਂ। ਇਨਫੈਕਟ ਛੋਟੇ ਪੰਜਾਬ ਚੋਂ ਨਿਕਲ ਕੇ ਵੱਡੇ ਪੰਜਾਬ 'ਚ ਆ ਗਏ ਹਾਂ।
ਜੀ।
ਤੇ ਬਾਕੀ ਜੇ ਮੈਂ ਪੰਜਾਬ ਦੇ ਤੁਹਾਨੂੰ ਹਾਲ ਦੱਸਾਂ ਤੇ ਸਾਰਾ ਕੁਝ ਠੀਕ ਹੈ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਜੋ ਜਿਹੜੇ ਹਿਸਾਬ ਨਾਲ ਚੱਲਦਾ ਉਸ ਹਿਸਾਬ ਨਾਲ ਹੀ ਚੱਲ ਰਿਹਾ। ਤੇ ਵੈਦਰ ਵੀ ਵਧੀਆ ਇਹਨਾਂ ਦਿਨਾਂ ਦੇ ਵਿੱਚ, ਤੁਹਾਨੂੰ ਪਤਾ ਥੋੜਾ ਬਰਸਾਤੀ ਮੌਸਮ ਚੱਲ ਰਿਹਾ ਹੁੰਦਾ, ਤੇ ਮੇਰੇ ਹਿਸਾਬ ਨਾਲ ਸਾਰਾ ਕੁਝ ਠੀਕ ਠਾਕ ਹੈ ਜੀ ਉੱਥੇ।
ਤੇ ਜਦੋਂ ਤੁਸੀਂ ਪਹਿਲੀ ਵਾਰੀ ਫੋਰਨ ਦਾ ਟੂਰ ਕੀਤਾ, ਸ਼ੁਰੂਆਤ ਕੀਤੀ ਆਪਣੀ, ਹੌਲੀ ਹੌਲੀ ਗੱਲ ਬਣਦੀ ਗਈ, ਜਦੋਂ ਪਹਿਲੀ ਵਾਰੀ ਵਿਦੇਸ਼ ਆਏ ਉਦੋਂ ਕੀ ਫੀਲਿੰਗ ਸੀ, ਖਾਸ ਕਰ ਕੈਨੇਡਾ ਨੂੰ ਲੈ ਕੇ?
ਹੂੰ ਹੂੰ ਹੂੰ
ਤੇ ਹੁਣ ਜਦੋਂ ਦੁਬਾਰਾ ਆਏ ਹੋ ਤਾਂ ਬੰਦਾ ਪ੍ਰਪੇਅਰ ਹੁੰਦਾ, ਜੋਕ ਵੀ ਉਸ ਢੰਗ ਦੇ ਹੁੰਦੇ ਆ, ਕਾਫੀ ਕੁਝ ਬਦਲਦਾ।
ਆ ਪਹਿਲੀ ਵਾਰੀ ਮੈਂ ਸੋਚ ਕੇ ਇਹ ਸੋਚ ਕੇ ਆਇਆ ਸੀਗਾ ਕਿ ਮੈਨੂੰ ਉੱਥੇ ਔਖਾ ਹੋਊਗਾ ਕਿ ਮੈਂ ਪੰਜਾਬੀ ਲੱਭਣੇ ਔਖੇ ਹੋਣਗੇ, ਕਿਤੇ ਰਸਤਾ ਬੰਦਾ ਭਟਕ ਜਾਂਦਾ ਤੇ ਫਿਰ ਕਿਸੇ ਬੰਦੇ ਨੂੰ ਲੱਭਣਾ ਪੈਂਦਾ ਜਿਹਨੂੰ ਤੁਸੀਂ ਰਸਤਾ ਪੁੱਛਦੇ ਹੋ। ਬਟ ਇਸ ਤਰ੍ਹਾਂ ਦਾ ਕੁਛ ਨਹੀਂ ਹੈ ਇੱਥੇ, ਤੇ ਪੂਰਾ ਪੰਜਾਬ ਵਾਲਾ ਹੀ ਮਾਹੌਲ ਆ। ਤੇ ਜੇ ਤੁਸੀਂ ਸੈਕਿੰਡ ਟਾਈਮ ਕਿਤੇ ਆਉਂਦੇ ਹੋ, ਫਿਰ ਤੁਹਾਡਾ ਬਿਜ਼ਨਸ ਦੇ ਪੁਆਇੰਟ ਆਫ View ਨਾਲ ਥੋੜਾ ਜਿਹਾ ਚੇਂਜਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਕਿ ਅਗਰ ਇੱਥੇ ਪਿਛਲੀ ਵਾਰੀ ਆਪਾਂ ਤਿੰਨ ਸੌ ਬੰਦਾ ਇਕੱਠਾ ਕੀਤਾ ਸੀ ਤੇ ਐਤਕੀ ਆਪਾਂ ਬੜੇ ਆਰਾਮ ਨਾਲ ਪੰਜ ਸੌ ਬੰਦਾ ਇਕੱਠਾ ਕਰ ਸਕਦੇ ਹਾਂ। ਤੇ ਬਾਕੀ ਜਿਹੜਾ ਫਰਕ ਰਿਹਾ, ਮੈਨੂੰ ਕੋਈ ਖਾਸਾ ਫਰਕ ਨਜ਼ਰ ਨਹੀਂ ਆਇਆ। ਮੈਂ ਵੈਜੀਟੇਰੀਅਨ ਆ, ਮੈਨੂੰ ਇਹ ਹੁੰਦਾ ਕਿ ਪਤਾ ਨਹੀਂ ਮੇਰੇ ਖਾਣ ਲਈ ਕੁਝ ਮਿਲੂਗਾ ਕਿ ਨਹੀਂ ਮਿਲੂਗਾ, ਪਰ ਇੱਥੇ ਤੇ ਮਤਲਬ ਜੋ ਚੀਜ਼ਾਂ, ਹਾਂਜੀ, ਇੱਥੇ ਜੀ ਜੋ ਪੰਜਾਬ 'ਚ ਨਹੀਂ ਮਿਲਣ ਡਿਆ ਤੁਸੀਂ ਉੱਥੇ ਬਣਾਈ ਜਾਣ ਡੇ ਹੋ ਬਾਰਾਂ ਮਹੀਨੇ।
ਇੱਥੇ ਤਾਂ ਬਹੁਤ ਆਹਤ ਆ ਉਹਦੀ,
ਮਤਲਬ ਪੰਜਾਬ 'ਚ ਕਨਸੈਪਟ ਆ ਕਿ ਸਾਗ ਕੁਛ ਮਹੀਨਿਆਂ ਲਈ, ਕੁਛ ਦਿਨਾਂ ਲਈ ਬਣਦਾ, ਪਰ ਇੱਥੇ ਤੇ ਮੇਰੇ ਹਿਸਾਬ ਨਾਲ ਬਾਰਾਂ ਮਹੀਨੇ ਖਾਈ ਜਾਂਦੇ।
ਇੱਥੇ ਬਾਰਾਂ ਮਹੀਨੇ ਤੇ ਨਹੀਂ ਬਣਦਾ।
ਹਾਂਜੀ ਹਾਂਜੀ, ਤੇ ਇਹ ਤੁਸੀਂ ਬਲੈਸਡ ਹੋ ਜੀ ਕਿ ਪਤਾ ਨਹੀਂ ਉਹ ਉਧਰੋਂ ਕੁਛ ਇਦਾਂ ਦਾ ਲੈ ਕੇ ਆ ਗਏ ਤੇ ਅਵੇਲੇਬਲ ਹੈਗਾ ਹਰ ਟਾਈਮ ਤੇ। ਬਟ ਕੈਨੇਡਾ ਆ ਕੇ ਮੈਨੂੰ ਕੋਈ ਖਾਸੀ ਸਟਰਗਲ ਨਹੀਂ ਕਰਨੀ ਪਈ ਜੀ।
ਤੇ ਤੁਹਾਡਾ ਬੈਕਗ੍ਰਾਉਂਡ ਅੰਮ੍ਰਿਤਸਰ ਦੇ ਨਾਲ ਆ, ਤੇ ਜਦੋਂ ਅੰਮ੍ਰਿਤਸਰ ਦੀ ਗੱਲ ਕਰਦੇ ਆ ਤਾਂ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡੇ ਕਮੇਡੀਅਨ, ਥੀਏਟਰ ਦਾ ਹੱਬ ਵੀ ਅੰਮ੍ਰਿਤਸਰ ਨੂੰ ਕਿਹਾ ਜਾਂਦਾ।
ਜੀ ਜੀ, ਟਰੂ ਟਰੂ,
ਪੋਲੀਟੀਕਲ ਤੌਰ ਤੇ ਦੇਖੀਏ ਤਾਂ ਪ੍ਰਾਈਮ ਮਿਨਿਸਟਰ ਤੱਕ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਰਹੇ ਨੇ।
ਜੀ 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 ਜੀ।
ਕੀ ਖਾਸ ਆ ਕੁਛ ਉਸ ਮਿੱਟੀ 'ਚ, ਪਾਣੀ 'ਚ, ਕੀ ਕਲਾ ਉੱਥੇ ਪਣਪਦੀ ਆ ਬਹੁਤ ਵਧੀਆ ਤਰੀਕੇ ਦੇ ਨਾਲ?
ਉੱਥੋਂ ਦੀ ਆਬੋ ਹਵਾ ਇਦਾਂ ਦੀ ਹੈ ਜੀ, ਉੱਥੋਂ ਦੇ ਲੋਕ ਬੜੇ ਖੁੱਲੇ ਨੇ, ਉੱਥੇ ਲੋਕਾਂ ਨੂੰ ਟੈਨਸ਼ਨਾਂ ਨਹੀਂ ਨੇ, ਪਤਾ ਨਹੀਂ ਕਿਉਂ। ਅੰਮ੍ਰਿਤਸਰ ਇਦਾਂ ਦੀ ਜਗ੍ਹਾ ਹੈ, ਗੁਰੂ ਰਾਮਦਾਸ ਦੀ ਧਰਤੀ, ਕਿ ਉੱਥੇ ਤੁਹਾਨੂੰ ਨਾ ਕੋਈ ਜ਼ਿਆਦਾ ਟੈਨਸ਼ਨ ਨਹੀਂ ਦਿਖੇਗੀ। ਬਸ ਬੰਦੇ ਨੂੰ ਇਹੀ ਟੈਨਸ਼ਨ ਹੈ ਕਿ ਮੈਂ ਰਾਤ ਦੀ ਰੋਟੀ ਦਾ ਕੀ ਜੁਗਾੜ ਕਰਨਾ, ਬਸ ਇੰਨੀ ਕੁ ਟੈਨਸ਼ਨ ਆ। ਤੇ ਇਹ ਬੰਦਾ ਉਦੋਂ ਸੋਚਣ ਡਿਆ ਜਦੋਂ ਦ- ਦੁਪਹਿਰ ਦੀ ਖਾਣ ਡਿਆ, ਮਤਲਬ ਉਹ ਖਾਂਦੇ ਖਾਂਦੇ ਸੋਚਣ ਡਿਆ ਕਿ ਅਗਲੀ ਮੀਲ ਦਾ ਕੀ ਬਣੇਗਾ।
ਜੀ
ਇਸ ਤੋਂ ਇਲਾਵਾ ਮੈਂ ਕਿਸੇ ਬੰਦੇ ਨੂੰ ਉੱਥੇ ਟੈਨਸ਼ਨ 'ਚ ਨਹੀਂ ਦੇਖਿਆ। ਤੇ ਸ਼ਾਇਦ ਕਲਾ ਜਿਹੜੀ ਹੈ, ਕਲਾਕਾਰ ਆ, ਉਹ ਜਿੰਨਾ ਆਲੇ ਦੁਆਲੇ ਤੋਂ ਖੁਸ਼ ਹੋਏਗਾ, ਓਨਾ ਹੀ ਵਧੀਆ ਉਹ ਪ੍ਰੈਜ਼ੈਂਟ ਕਰ ਪਾਉਂਦਾ ਉਸ ਚੀਜ਼ ਨੂੰ। ਤੇ I think ਇਹੀ ਕਾਰਨ ਹੈ, ਕਈ ਵਾਰੀ ਮੈਨੂੰ ਲੱਗਦਾ ਕਿ ਸ਼ਾਇਦ ਲਾਹੌਰ ਦਾ ਟੱਚ ਆ ਸਾਡੇ ਨਾਲ, ਉਹਦੇ ਕਰਕੇ ਵੀ ਇਹ ਚੀਜ਼ਾਂ ਹੈਗੀਆਂ ਨੇ, ਕਿਉਂਕਿ ਲੋਕ ਬਾਹਲੇ ਖੁੱਲੇ ਨੇ ਉੱਥੋਂ ਦੇ ਨਾ।
ਜੀ,
ਜਿੱਦਾਂ ਆਪਾਂ ਅਲੱਗ-ਅਲੱਗ ਜਗ੍ਹਾ ਜਾਂਦੇ ਆ ਤੇ ਉੱਥੋਂ ਦੀ ਸਪੈਸ਼ਲਿਟੀ ਅਲੱਗ-ਅਲੱਗ ਆ, ਹਨਾ, ਲੋਕਾਂ ਦਾ ਸੋਚਣ ਦਾ ਨਜ਼ਰੀਆ ਅਲੱਗ ਆ। ਬਿਜ਼ਨਸ ਦੇ ਪੁਆਇੰਟ ਆਫ View ਨਾਲ ਦੇਖੀਏ ਤੇ ਲੁਧਿਆਣੇ ਦੇ ਲੋਕ ਜ਼ਿਆਦਾ ਬਿਜ਼ਨਸ ਮਾਈਂਡਡ ਨੇ, ਉਹ ਬਿਜ਼ਨਸ ਦੀਆਂ ਗੱਲਾਂ ਜ਼ਿਆਦਾ ਕਰਦੇ ਨੇ, ਹਨਾ, ਬਿਜ਼ਨਸ ਨੂੰ ਗਰੋ ਕਿੱਦਾਂ ਕੀਤਾ ਜਾਵੇ।
ਅਲੱਗ-ਅਲੱਗ
ਤੇ ਅੰਮ੍ਰਿਤਸਰੀਆਂ ਨੂੰ ਕੋਈ ਜ਼ਿਆਦਾ ਹੈ ਨਹੀਂ, ਉਹਨੂੰ ਹੈਗਾ ਸਵੇਰੇ ਕੁਲਚਾ ਮਿਲ ਜੇ, ਨਾਲ ਲੱਸੀ ਮਿਲ ਜੇ ਤੇ ਬਸ ਨੀਂਦ ਸੌਖੀ ਆ ਜਾਵੇ।
ਤੇ ਠੀਕ ਰਹਿੰਦਾ ਸਾਰਾ ਕੁਝ।
ਹਾਂ, ਬਸ ਨੀਂਦ ਵਧੀਆ, ਸਾਨੂੰ ਨੀਂਦ ਆ ਜਾਏ ਬਸ।
ਜੀ। ਤੇ ਜਦੋਂ ਤੁਸੀਂ ਸ਼ੁਰੂਆਤ ਕੀਤੀ ਕਿ ਕੋਈ ਵੀ ਵਿਅਕਤੀ ਕਿਸੇ ਫੀਲਡ ਨੂੰ ਚੂਜ਼ ਕਰਦਾ ਹੈਗਾ ਤਾਂ ਪਰਮਾਤਮਾ ਦੇ ਵੱਲੋਂ ਬਲੈਸਿੰਗ ਹੁੰਦੀ ਹੈ, ਉਹ 'ਚ ਉਹ ਚੀਜ਼ ਪਈ ਹੁੰਦੀ ਹੈ ਕਿਤੇ ਨਾ ਕਿਤੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਮਹਿਫਲਾਂ 'ਚ ਜੋ ਕਰੈਕ ਕਰਦੇ ਨੇ, ਉਹਨਾਂ ਦੀ ਖਾਸ ਹੁੰਦੀ ਹੈ ਪਹਿਚਾਣ।
ਹੂੰ ਬਿਲਕੁਲ ਪਈ ਹੁੰਦੀ ਹਨ। ਹੂੰ
ਤਾਂ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਇਸ ਫੀਲਡ ਦੇ ਵਿੱਚ ਯਾਰ ਮੈਨੂੰ ਜਾਣਾ ਚਾਹੀਦਾ, ਜਾਂ ਪਹਿਲਾਂ ਹੀ ਸਕੂਲ ਤੋਂ ਸੀ ਸਾਰਾ ਕੁਝ?
ਸਕੂਲ ਤੋਂ ਸੀਗਾ, ਮੈਂ ਪਿੰਡ 'ਚ ਵੀ ਕਾਫੀ ਪਰਫਾਰਮ ਕਰਦਾ ਰਿਹਾ, ਮੈਂ ਰਾਮਲੀਲਾ ਵਗੈਰਾ ਤੇ ਵੀ ਜਿੱਥੇ ਸਟੇਜ ਮਿਲਣੀ ਮਤਲਬ ਪਰਫਾਰਮ ਕਰ ਲੈਣਾ। ਪਹਿਲੇ ਰਾਈਟਿੰਗ ਪ੍ਰੋਸੈਸ ਨਹੀਂ ਪਤਾ ਹੁੰਦਾ ਸੀ ਕਿ ਲਿਖਣਾ ਵੀ ਹੁੰਦਾ, ਚੁਟਕਲੇ ਲਿਖਣੇ ਹੁੰਦੇ, ਤੁਸੀਂ ਕਿਸੇ ਦੇ ਨਹੀਂ ਬੋਲ ਸਕਦੇ।
ਜੀ,
ਤੇ ਪਹਿਲੇ ਉਹ ਭਗਵੰਤ ਮਾਨ ਸਾਹਿਬ ਦੇ ਚੁਟਕਲੇ ਹੋ ਗਏ, ਜਸਪਾਲ ਭੱਟੀ ਸਰ ਦੇ ਚੁਟਕਲੇ ਹੋ ਗਏ, ਉਹੀ ਆਪਾਂ ਬੋਲ ਦਿੰਦੇ ਰਹੇ ਹਾਂ। ਫਿਰ ਉਸ ਤੋਂ ਬਾਅਦ 'ਚ ਸਕੂਲ ਆ ਗਿਆ, ਫਿਰ ਉਸ ਤੋਂ ਬਾਅਦ ਕੰਮਾਂ ਕਾਰਾਂ 'ਚ ਬਿਜ਼ੀ ਹੋ ਗਏ। ਫਿਰ ਨਾ ਪਿਛਲੇ ਪੰਜ ਛੇ ਸਾਲਾਂ 'ਚੋਂ ਸਟੈਂਡ ਅਪ ਕਾਮੇਡੀ ਜਿਹੜੀ ਹੈ ਨਾ,
ਉਹ ਕਾਫੀ ਪਪੂਲਰ ਹੋਈ ਹੈ।
ਕਾਫੀ ਪਪੂਲਰ ਹੋ ਗਈ ਹੈ, ਲੋਕਾਂ ਦੇ ਫੋਨਾਂ 'ਚ ਵੀ ਵੜ ਗਈ ਹੈ। ਤੇ ਉਦੋਂ ਮੈਨੂੰ ਪਤਾ ਲੱਗਾ ਕਿ ਇਹ ਪ੍ਰੋਫੈਸ਼ਨਲੀ ਵੀ ਆਪਾਂ ਇਹਨੂੰ ਚੂਜ਼ ਕਰ ਸਕਦੇ। ਤੇ ਇਹ ਛੇ ਸਾਲ ਪਹਿਲੇ ਮੈਂ ਇਹਨੂੰ ਪ੍ਰੋਫੈਸ਼ਨਲੀ ਚੂਜ਼ ਕੀਤਾ। ਬਾਕੀ ਜਿਹੜਾ ਕਾਮੇਡੀ ਵਾਲਾ ਕੀੜਾ ਸੀ ਉਹ ਬਚਪਨ ਤੋਂ ਸੀਗਾ।
ਤੇ ਕਿਸੇ ਆਰਟਿਸਟ ਨੂੰ ਉਦੋਂ ਮਿਲਣ ਦੀ ਇੱਛਾ ਕਮੇਡੀ ਵਾਲੇ ਨੂੰ, ਕਿਉਂਕਿ ਹੁਣ ਤਾਂ ਡਿਜੀਟਲ ਜ਼ਮਾਨਾ, ਦੁਨੀਆ ਬਹੁਤ ਛੋਟੀ ਹੋ ਗਈ, ਅਪਰੋਚ ਕਰਕੇ ਪਹੁੰਚ ਜਾਂਦੇ ਲੋਕ ਕਿਤੇ ਨਾ ਕਿਤੇ, ਉਦੋਂ ਮੁਸ਼ਕਲ ਸੀ।
ਹੂੰ ਹੂੰ ਪਹੁੰਚ ਬਿਲਕੁਲ ਬਿਲਕੁਲ।
ਤਾਂ ਕਿਸੇ ਆਰਟਿਸਟ ਨੂੰ ਮਿਲਣ ਦੀ ਇੱਛਾ ਹੋਵੇ, ਮਿਲੇ, ਪਹੁੰਚੇ ਕਿਸੇ ਤਰੀਕੇ ਨਾਲ?
ਨਹੀਂ, ਜਿਹੜੇ ਮੇਰੇ ਮੇਰੇ ਫੇਵਰੇਟ ਆਰਟਿਸਟ ਨੇ ਉਹ ਮਤਲਬ ਮੈਂ ਉਹਨਾਂ ਨੂੰ ਮਿਲ ਨਹੀਂ ਪਾਇਆ, ਉਹ ਅਮਾਨੁੱਲਾ ਖਾਨ ਸਾਹਿਬ ਨੇ।
ਓਕੇ ਜੀ
ਦੂਸਰੀ ਗੱਲ, ਉਹ ਦੁਨੀਆ 'ਚ ਨਹੀਂ ਰਹੇ। ਤੇ ਸਭ ਤੋਂ ਇੰਪੋਰਟੈਂਟ ਗੱਲ, ਉਹ ਪਾਕਿਸਤਾਨ ਤੋਂ ਸੀ, ਨਾ ਕਦੀ ਉਹਨਾਂ ਦਾ ਇੱਧਰ, ਮਤਲਬ ਉਹ ਜਦੋਂ ਆਏ ਸੀ ਇੰਡੀਆ 'ਚ ਆਏ ਸੀ, ਉਹ ਗ੍ਰੇਟ ਇੰਡੀਅਨ ਲਾਫਟਰ ਚੈਲੰਜ ਦੇ ਟਾਈਮ ਤੇ, ਤੇ ਉਦੋਂ ਆਪਣੀ ਇੰਨੀ ਪਹੁੰਚ ਨਹੀਂ ਸੀਗੀ ਕਿ ਆਪਾਂ, ਤੁਸੀਂ ਤਾਂ ਦੱਸਿਆ ਨਾ ਡਿਜੀਟਲ ਦੇ ਨਾਲ ਦੁਨੀਆ ਛੋਟੀ ਹੋ ਗਈ, ਉਦੋਂ ਨਹੀਂ ਪਤਾ ਹੁੰਦਾ ਸੀ ਕਿ ਪ੍ਰੋਸੈਸ ਕੀ ਹੈ, ਫੋਲੋ ਕਿੱਦਾਂ ਕਰਨਾ।
ਜੀ, ਪਹੁੰਚ ਨਹੀਂ ਸੀ ਉਦੋਂ। ਜੀ। ਹੂੰ
ਤੇ ਬਾਕੀ ਮਿਲਦੇ ਰਹੀਦਾ ਜਿਹਨੂੰ ਮਤਲਬ ਹੈਗਾ, ਹੁਣ ਓਨੀ ਉਹ ਨਹੀਂ ਰਹਿ ਗਈ, ਕਿਉਂਕਿ ਉਹ ਪਹਿਲੇ ਬਚਪਨਾ ਅਲੱਗ ਹੁੰਦਾ, ਹੁਣ ਅਲੱਗ ਹੈ। ਤੇ ਹੁਣ ਸਿਰਫ ਇੰਨੀ ਕੁ ਕਿਉਰਿਓਸਿਟੀ ਹੁੰਦੀ ਕਿ ਯਾਰ ਉਹਦੇ ਨਾਲ ਕੰਮ ਕਰਨ ਦਾ ਮੌਕਾ ਮਿਲ ਜੇ, ਬਸ ਇੰਨਾ ਕੀ ਹੈ ਬਸ।
ਕੰਮ ਚੱਲ ਪੈਂਦਾ, ਵਿਅਕਤੀ ਨੂੰ ਸ਼ੋਅ ਸਾਰਾ ਕੁਝ ਮਿਲਦਾ, ਪਰ ਇੱਕ ਟਾਈਮ ਆਉਂਦਾ ਜਦੋਂ ਉਹਨੂੰ ਲੱਗਦਾ ਯਾਰ ਫੇਮਸ ਹੋ ਗਏ ਸੱਚੀ, ਵੀ ਯਾਰ ਗੱਲ ਬਣ ਗਈ।
ਹੂੰ
ਉਹ ਮੂਮੈਂਟ ਕਿਹੜੀ ਸੀ?
ਨਹੀਂ, ਹਜੇ ਨਹੀਂ, ਹਜੇ ਮੂਮੈਂਟ ਆਈ ਨਹੀਂ ਹੈ ਜੀ। ਉਹ ਆਏਗੀ ਤੇ ਫਿਰ ਸ਼ਾਇਦ ਮੈਨੂੰ ਫੀਲ ਹੋਏਗਾ, ਕਿਉਂਕਿ ਹਜੇ ਜਿੰਨੀ ਕੁ ਮੈਂ ਮਿਹਨਤ ਕਰੀ ਜਾਂਦਾ ਓਨਾ ਕੁ ਮੈਨੂੰ ਫਲ ਮਿਲੀ ਜਾਂਦਾ। ਮੈਨੂੰ ਲੱਗਦਾ ਕਿ ਮੈਨੂੰ ਹੋਰ ਮਿਹਨਤ ਕਰਨੀ ਪੈਣੀ ਹੈ, ਹੋਰ ਮਿਹਨਤ ਕਰੂੰਗਾ ਤੇ ਹੋਰ ਜ਼ਿਆਦਾ ਅਚੀਵ ਕਰੂੰਗਾ, ਸ਼ਾਇਦ ਉਦੋਂ ਉਹ ਟਾਈਮ ਆਏਗਾ ਮੇਰੇ ਹਿਸਾਬ ਨਾਲ। ਹਜੇ ਨਹੀਂ, ਹਜੇ ਟਾਈਮ ਲੱਗੂਗਾ, ਹਜੇ ਰਹਿੰਦਾ ਰਹਿੰਦਾ ਹੈ।
ਯਾਨੀ ਕਿ ਹਲੇ ਸਮਾਂ ਰਹਿੰਦਾ, ਉਹ ਪੀਕ ਦੇਖਣੀ ਹੈ ਹਲੇ।
ਹਾਂਜੀ ਹਾਂਜੀ, ਹਜੇ ਪੀਕ, ਹਜੇ ਤੇ ਆਪਣਾ ਸਟਾਰਟ ਹੀ ਹੈ ਜੀ, ਪੀਕ ਦੇਖਾਂਗੇ ਥੋੜੇ ਚਿਰ ਤੱਕ।
ਤੁਹਾਡੇ ਬਾਰੇ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਡਾਊਨ ਟੂ ਅਰਥ ਬਹੁਤ ਹੋ। ਦੋ ਤਿੰਨ ਵਿਅਕਤੀਆਂ ਨੂੰ ਮੈਂ ਜਾਣਦਾ ਜਿਹੜੇ ਪਰਸਨਲੀ ਤੁਹਾਨੂੰ ਮਿਲੇ ਨੇ, ਇੱਕ ਦੋ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਨੇ, ਇੱਕ ਖੰਨੇ ਦੇ ਨਾਲ ਸੰਬੰਧਿਤ, ਉਹ ਤੁਹਾਨੂੰ ਚੰਡੀਗੜ੍ਹ 'ਚ ਮਿਲੇ।
ਅੱਛਾ ਜੀ, ਜੀ, ਓਕੇ
ਕਹਿੰਦੇ ਡਾਊਨ ਟੂ ਅਰਥ ਬਹੁਤ ਨੇ, ਤੁਸੀਂ ਮਿਲ ਲਓ, ਹਲੀਮੀ ਬਹੁਤ ਆ।
ਜੀ।
ਜਦੋਂ ਵਿਅਕਤੀ ਨੂੰ ਫੇਮ ਆਉਂਦਾਗਾ ਤਾਂ ਉਹ ਸਭ ਤੋਂ ਪਹਿਲਾਂ ਪੈਰ ਛੱਡਦਾ।
ਹੂੰ
ਤਾਂ ਕੀ ਚੀਜ਼ਾਂ ਰਹੀਆਂ ਕਿ ਉਹ ਹਲੀਮੀ ਸਾਰਾ ਕੁਝ ਹਾਲੇ ਤੱਕ ਬਰਕਰਾਰ ਆ ਉਸੇ ਢੰਗ ਨਾਲ?
ਅ ਦੇਖੋ, ਇਹ ਚੀਜ਼ਾਂ ਮੈਨੂੰ ਮੈਂ ਨਹੀਂ ਦੱਸ ਸਕਦਾ, ਦੂਸਰਾ ਬੰਦਾ ਦੱਸ ਸਕਦਾ, ਕਿਉਂਕਿ ਮੈਂ ਤੇ ਉਹੀ ਜੀਵਨ ਜੀ ਰਿਹਾ ਜੋ ਮੈਂ ਪਹਿਲੇ ਜੀਣਾ ਪਿਆ ਸੀ, ਉਹੀ ਹੁਣ ਜੀ ਰਿਹਾ। ਤੇ ਹਾਂ, ਡਿੱਗਣ ਦਾ ਡਰ ਹਰ ਇਨਸਾਨ ਨੂੰ ਹੁੰਦਾ ਤੇ ਉਹਦੇ ਲਈ ਤੁਸੀਂ ਬੜੇ ਬੇਬੀ ਸਟੈਪ ਲੈਣੇ ਹੁੰਦੇ, ਤੇ ਮੈਂ ਉਹੀ ਕੋਸ਼ਿਸ਼ ਕਰਦਾ ਕਿ ਬਾਏ ਐਨੀ ਐਕਸੀਡੈਂਟਲੀ ਮੈਂ ਕਿਸੇ ਨੂੰ ਹਰਟ ਨਾ ਕਰ ਦੇਵਾਂ। ਮਤਲਬ ਇਹੀ ਹੁੰਦਾ ਨਾ ਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਯਾਰ ਉਹਦੇ ਅੰਦਰ ਬੜਾ ਐਟੀਟਿਊਡ ਆ ਗਿਆ, ਤੇ ਐਟੀਟਿਊਡ ਕਿੱਦਾਂ ਦਿਖਦਾ? ਕਿਉਂਕਿ ਉਹ ਤੁਹਾਨੂੰ ਹਰਟ ਕਰਦਾ।
ਜੀ।
ਤੇ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਕਿ ਮੈਂ ਕਿਸੇ ਨੂੰ ਹਰਟ ਨਾ ਕਰਾਂ। ਤੇ ਦੂਸਰੀ ਗੱਲ, ਤੁਹਾਡੇ ਸਵਾਲ ਜਵਾਬ ਉਹਦੇ ਵਿੱਚ ਹੀ ਹੈ, ਸਵਾਲ ਜਵਾਬ ਹੀ, ਕਿ ਤੁਸੀਂ ਕਿਹਾ ਕਿ ਜਦੋਂ ਫੇਮ ਆ ਜਾਂਦਾ ਬੰਦਾ ਹਿਲ ਜਾਂਦਾ, ਪਰ ਉਸ ਤੋਂ ਪਹਿਲੇ ਮੈਂ ਤੁਹਾਨੂੰ ਦੱਸ ਕੇ ਹਟਾਂਗਾ ਜੇ ਫੇਮ ਆਇਆ ਹੀ ਨਹੀਂ ਹੈ, ਜਦੋਂ ਆਏਗਾ ਉਦੋਂ ਦੇਖਾਂਗੇ ਕੀ ਆਏਗਾ।
ਫੇਮ ਤਾਂ ਮੰਨੇ ਲੈਣਾ ਕਿ ਕਦੋਂ ਆ ਗਿਆ।
ਨਹੀਂ, ਬਟ ਮੈਂ ਮਤਲਬ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ ਕਿ ਮੈਂ ਕਦੀ ਕਿਸੇ ਨੂੰ ਇਦਾਂ ਨਾ ਲੱਗੇ ਕਿ ਇਹ ਬੰਦਾ ਪਹਿਲੇ ਹੋਰ ਸੀ ਤੇ ਹੁਣ ਹੋਰ ਹੋ ਗਿਆ।
ਸੋਸ਼ਲ ਮੀਡੀਆ ਤੇ ਕਮੈਂਟਬਾਜ਼ੀ ਵੀ ਬਹੁਤ ਚੱਲਦੀ ਆ, ਕਿਉਂਕਿ ਕੋਈ ਵੀ ਵਿਅਕਤੀ ਜੇਕਰ ਫੇਮਸ ਹੋਇਆ ਤਾਂ ਉਹਦੇ 'ਚ ਕੁਝ ਪੱਲੇ ਸੀ, ਉਹਨੇ ਮਿਹਨਤ ਕੀਤੀ, ਸਟਰਗਲ ਕੀਤਾ, ਤਾਂ ਉਸ ਮੁਕਾਮ ਤੇ ਪਹੁੰਚਿਆ।
ਚੱਲਦੀ ਚੱਲਦੀ ਤਾਂ ਜੀ ਜੀ
ਤਾਂ ਅੱਜ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਤੁਹਾਡੀਆਂ ਰੀਲਸ, ਵੀਡੀਓ ਸਭ ਕੁਝ ਚੱਲਦਾ, ਸ਼ੋਜ਼ ਹੋ ਰਹੇ ਨੇ, ਸਭ ਕੁਝ ਹੋ ਰਿਹਾ, ਤਾਂ ਇਹਦੇ 'ਚ ਜਦੋਂ ਕਮੈਂਟ ਆਉਂਦੇ ਨੇ ਤਾਂ ਉਹ ਰੀਲ ਕਦੇ ਘੁੰਮਦੀ ਹੈ ਜਾਂ ਇਗਨੋਰ ਕਰਦੇ ਨੇ, ਉਹ ਸਾਰੇ ਕਾਸੇ ਨੂੰ ਦੇਖਦੇ ਨੇ?
ਹੂੰ ਨਹੀਂ, ਸਵੇਰੇ ਉੱਠ ਕੇ ਸਭ ਤੋਂ ਪਹਿਲੇ ਮੈਂ ਕਮੈਂਟ ਹੀ ਫਿਲਟਰ ਕਰਦਾ ਜੀ। ਜਿਹੜੀਆਂ ਗਾਲਾਂ ਗੂਲਾਂ ਵਾਲੇ ਹੁੰਦੇ ਆ, ਉਹਨਾਂ ਨੂੰ ਡਿਲੀਟ ਕਰ ਦਈਦਾ।
ਜੀ।
ਤੇ ਕੁਝ ਕਮੈਂਟ ਹੁੰਦੇ ਨੇ ਤੁਹਾਨੂੰ ਉਹ ਹੁੰਦੇ ਤੇ ਮਤਲਬ ਗਲਤ ਹੀ ਨੇ, ਬਟ ਉਹਦੇ ਵਿੱਚ ਕੁਛ ਨਾ ਗਲਤ ਨਹੀਂ ਹੁੰਦਾ, ਮਤਲਬ ਜਿਹੜੀ ਭਾਸ਼ਾ ਦੀ ਮਰਿਆਦਾ ਜਿਹਨੂੰ ਆਪਾਂ ਕਹਿ ਲੈਂਦੇ ਉਹ ਪੂਰੀ ਹੁੰਦੀ।
ਗਲਤ ਨਹੀਂ ਹੁੰਦਾ, ਚੰਗੀ ਭਾਸ਼ਾ 'ਚ ਕ੍ਰਿਟਿਸਿਜ਼ਮ ਕੀਤਾ ਹੁੰਦਾ ਜੀ,
ਹਾਂ, ਕਿ ਉਹਨੂੰ ਮੈਂ ਨਹੀਂ ਡਿਲੀਟ ਕਰਦਾ, ਬਟ ਜਿਹੜਾ ਸਿੱਧਾ ਹੀ ਮਾਂ ਭੈਣ ਦੀ ਕਰਦੇ, ਫਿਰ ਉਹਨੂੰ ਆਪਾਂ ਡਿਲੀਟ ਕਰ ਦਿੰਦੇ ਆ।
ਉਹਨੂੰ ਡਿਲੀਟ ਕਰਨਾ ਮੈਨੂੰ
ਤੇ ਕਿਸੇ ਬੜੇ ਵਧੀਆ ਇਨਸਾਨ ਨੇ ਗੱਲ ਕਹੀ ਸੀਗੀ ਕਿ ਤੁਹਾਨੂੰ ਕਿੰਨੇ ਪਰਸੈਂਟ ਮੈਸੇਜ ਨੇ ਜਿਹੜੇ ਕਮੈਂਟ ਨੇ ਜਿਹੜੇ ਪੋਜ਼ਿਟਿਵ ਆਉਂਦੇ ਆ, ਉਹਨਾਂ ਦੀ ਗਿਣਤੀ ਮੇਰੇ ਹਿਸਾਬ ਨਾਲ ਨੱਬੇ ਪਰਸੈਂਟ ਆ, ਤੇ ਜਿਹੜੇ ਨੈਗੇਟਿਵ ਆ ਉਹਨਾਂ ਦੀ ਮੇਰੇ ਹਿਸਾਬ ਨਾਲ ਦਸ ਪਰਸੈਂਟ ਵੀ ਨਹੀਂ ਹੈ। ਤੇ ਫਿਰ ਆਪਾਂ ਉਹ ਦਸ ਪਰਸੈਂਟ ਵੱਲ ਕਿਉਂ ਧਿਆਨ ਦਈਏ, ਆਪਾਂ ਨੱਬੇ ਵੱਲ ਦਈਏ। ਬਟ ਫਿਰ ਵੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਕਿ ਪਲੀਜ਼ ਜਿਹੜੇ ਲੋਕ ਇਦਾਂ ਦੇ ਕਮੈਂਟ ਕਰਦੇ ਆ, ਤੁਹਾਨੂੰ ਲੱਗਦਾ ਕਿ ਤੁਸੀਂ ਕਮੈਂਟ ਕਰਕੇ ਅਗਲੀ ਵੀਡੀਓ ਤੇ ਜਾ ਕੇ ਫਿਰ ਕਮੈਂਟ ਕਰ ਰਹੇ ਹੋ ਤੇ ਅਗਲੇ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ, ਬਟ ਫਰਕ ਪੈਂਦਾ। ਤੁਸੀਂ ਭਾਵੇਂ ਦੋ ਮਿੰਟ ਲਈ ਨੈਗੇਟਿਵ ਹੁੰਦੇ ਹੋ, ਤੁਹਾਨੂੰ ਫਰਕ ਪੈਂਦਾ। ਤੇ ਪਲੀਜ਼ ਇਹ ਨਾ ਕਰਿਆ ਕਰੋ। ਅਗਰ ਕਰਨਾ ਵੀ ਹੈ, ਜਿਹਨੂੰ ਤੁਸੀਂ ਭਾਜੀ ਉਹਨਾਂ ਨੇ ਦੱਸਿਆ ਕਿ ਪੋਜ਼ਿਟਿਵ ਵੇ ਨਾਲ ਵੀ ਤੁਸੀਂ ਕਿਸੇ ਦਾ ਮਜ਼ਾਕ ਵੀ ਉਡਾ ਸਕਦੇ ਹੋ। ਹੁਣ ਮੇਰੀ ਵੀਡੀਓ ਥੱਲੇ ਕਈ ਫਨੀ ਕਮੈਂਟ ਵੀ ਆਉਂਦੇ, ਉਹ ਉਹ ਦਾਇਆ ਮੇਰਾ ਮਜ਼ਾਕ ਹੀ ਹੁੰਦਾ, ਪਰ ਬੰਦਾ ਕਹਿੰਦਾ ਠੀਕ ਹੈ ਯਾਰ, ਅਸੀਂ ਵੀ ਤਾਂ ਇਹੀ ਕੁਝ ਕਰ ਰਹੇ ਹਾਂ।
ਜੀ, ਉਹ ਮਜ਼ਾਕ ਹੀ ਹੁੰਦਾ, ਪਰ ਠੀਕ ਹੈ। ਹੂੰ।
ਬਟ ਹਾਂ, ਜਦੋਂ ਤੁਸੀਂ ਸਿੱਧਾ ਹੀ ਸਟ੍ਰੇਟ ਹੋ ਜਾਂਦੇ ਹੋ, ਉਹ ਕਿਤੇ ਨਾ ਕਿਤੇ ਆਰਟਿਸਟ ਦੇ ਮਨ ਨੂੰ ਉਹ ਚੀਜ਼ ਲੱਗ ਜਾਂਦੀ ਹੈ। ਤੇ ਬੜੀ ਵਾਰੀ ਦਿਲ ਕਰਦਾ ਕਿ ਆਪਾਂ ਵੀ ਹੋ ਜਾਈਏ ਸ਼ੁਰੂ, ਫਿਰ ਲੱਗਦਾ ਕਿ ਨਹੀਂ, ਫਿਰ ਥੋੜਾ ਜਿਹਾ ਫਰਕ ਹੋਣਾ ਚਾਹੀਦਾ ਇਹਨਾਂ ਦੋਨਾਂ ਦੇ ਵਿੱਚ।
ਜਦੋਂ ਆਮ ਘਰ ਦਾ ਮੁੰਡਾ ਕੋਈ ਸਟੈਪ ਚੱਕਦਾ ਇਹੋ ਜਿਹਾ, ਤਾਂ ਬਹੁਤ ਸਾਰੇ ਚੈਲੰਜਸ ਹੁੰਦੇ ਨੇ, ਮਾਪਿਆਂ ਨੂੰ ਵੀ ਹੁੰਦੇ ਨੇ ਕਿ ਇਹ ਕਿਹੜੇ ਰਾਹ ਪੈ ਗਿਆ, ਇਹਦਾ ਕੀ ਬਣੂਗਾ, ਇਹਦਾ ਫਿਊਚਰ ਰੁਲ ਗਿਆ।
ਹੂੰ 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 ਜੀ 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 ਜੀ
ਤੇ ਜਦੋਂ ਤੁਸੀਂ ਹਾਸਲ ਕਰ ਲੈਂਦੇ ਹੋ ਕੁਛ, ਤਾਂ ਸੰਤੁਸ਼ਟੀ ਤੁਹਾਨੂੰ ਵੀ ਹੁੰਦੀ ਹੈ ਤਾਂ ਮਾਪਿਆਂ ਨੂੰ ਵੀ ਹੁੰਦੀ ਹੈ।
ਹੂੰ ਘਰਦਿਆਂ ਨੂੰ, ਮਾਪਿਆਂ ਨੂੰ ਵੀ।
ਕਿ ਤੁਹਾਨੂੰ ਉਹ ਸੰਤੁਸ਼ਟੀ ਹੈ ਤੇ ਤੁਹਾਡੇ ਪੇਰੈਂਟਸ ਦਾ ਅੱਜ ਕੀ ਸੋਚਣਾ, ਜਾਂ ਜਦੋਂ ਤੁਸੀਂ ਸਟੈਪ ਲਿਆ ਸੀ ਇਹ, ਉਦੋਂ ਉਹ ਕਿਸ ਢੰਗ ਦਾ ਰਿਐਕਟ ਕਰਦੇ ਸੀ?
ਹੂੰ ਮੈਂ ਜਦੋਂ ਜੌਬ ਕਰਦਾ ਸੀ ਨਾ, ਤੇ ਮੈਂ ਕਾਮੇਡੀ ਵਾਲੇ ਬੰਨੇ ਆਣਾ ਸੀ, ਤੇ ਤੁਸੀਂ ਤੁਸੀਂ ਵੀ, ਤੁਹਾਡੀ ਪਹਿਲੀ ਜੌਬ ਨਹੀਂ ਹੋਏਗੀ, ਤੁਸੀਂ ਇਸ ਤੋਂ ਪਹਿਲੇ ਕਈ ਨੌਕਰੀਆਂ ਕੀਤੀਆਂ ਹੋਣਗੀਆਂ।
ਜੀ।
ਤੇ ਇਹ ਨਾ ਇਨਸਾਨ ਦੀ ਫਿਤਰਤ ਹੈ, ਜਦੋਂ ਉਹਨੂੰ ਅਗਲਾ ਸਟੈਪ ਦਿਖਦਾ ਨਾ, ਤੇ ਉਹਨੂੰ ਪਿਛਲਾ ਸਟੈਪ ਖਰਾਬ ਲੱਗਣ ਲੱਗ ਪਿਆ।
ਖਰਾਬ ਲੱਗਦਾ ਜੀ,
ਤੇ ਜਦੋਂ ਮੈਨੂੰ ਮੈਂ ਸਟੈਂਡ ਅਪ ਕਾਮੇਡੀ 'ਚ ਜਾਣਾ ਸੀ, ਤੇ ਮੈਨੂੰ ਨਾ ਆਪਣੀ ਪਹਿਲੀ ਜੌਬ ਖਰਾਬ ਲੱਗਣ ਲੱਗ ਪਈ ਸੀ। ਮੈਂ ਘਰ ਆ ਕੇ ਕਹੀ ਨਾ, ਯਾਰ ਉਹ ਤੇ ਸ਼ਿਫਟ ਟਾਈਮਿੰਗ ਬਹੁਤ ਲੰਬੀ ਆ, ਹਨਾ, ਉੱਥੇ ਕਦੀ ਨਾਈਟ ਸ਼ਿਫਟ ਲੱਗ ਜਾਂਦੀ, ਕਦੀ ਮਾਰਨਿੰਗ ਲੱਗ ਜਾਂਦੀ ਆ, ਮੈਂ ਚੇਂਜ ਕਰਨਾ, ਮੈਨੂੰ ਮੈਨੂੰ ਨਹੀਂ ਮਜ਼ਾ ਆਉਂਦਾ ਪਿਆ।
ਕਿ ਮੈਂ ਆਪਣੇ ਹਿਸਾਬ ਨਾਲ ਕੰਮ ਕਰਨਾ।
ਹਾਂ, ਮੈਂ ਆਪਣੇ ਹਿਸਾਬ ਨਾਲ ਕਰਨਾ ਚਾਹੁੰਦਾ। ਫਿਰ ਉਹ ਮੈਂ ਇੰਨਾ ਕੁ ਜ਼ਿਆਦਾ ਉਹਨਾਂ ਨੂੰ ਇਰੀਟੇਟ ਕਰਤਾ, ਕਹਿੰਦੇ ਯਾਰ ਤੂੰ ਜੋ ਕਰਨਾ ਕਰ ਲੈ, ਸਾਡਾ ਸਿਰ ਨਾ ਖਾਇਆ ਕਰ, ਬਸ ਤੂੰ ਕਰ ਲੈ ਆਪਣੇ ਹਿਸਾਬ ਨਾਲ ਜੋ ਕਰਨਾ।
ਅੱਛਾ,
ਬਟ ਮੇਰੀ ਵਾਈਫ ਨੇ ਮੈਨੂੰ ਕਿਹਾ ਸੀਗਾ ਕਿ ਤੇਰੇ ਕੋਲ ਇੱਕ ਸਾਲ ਹੈ, ਤੂੰ ਇੱਕ ਸਾਲ 'ਚ ਮਤਲਬ ਤੁਸੀਂ ਟਰਾਈ ਕਰ ਸਕਦੇ ਹੋ, ਬਟ ਇੱਕ ਸਾਲ ਬਾਅਦ ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਉਸ ਤਰ੍ਹਾਂ ਦਾ ਨਹੀਂ ਕੁਝ ਅਚੀਵ ਕਰ ਪਾਏ, ਤੇ ਫਿਰ ਤੁਹਾਨੂੰ ਵਾਪਸ ਆਪਣੀ ਰੈਗੂਲਰ ਲਾਈਫ 'ਚ ਆਉਣਾ ਪੈਣਾ। ਬਟ ਪਰਮਾਤਮਾ ਦੀ ਕਿਰਪਾ ਰਹੀ, ਮੈਨੂੰ ਤਿੰਨ ਚਾਰ ਮਹੀਨਿਆਂ 'ਚ ਹੀ ਉਹ ਪੋਟੈਂਸ਼ੀਅਲ ਨਜ਼ਰ ਆਣੀ ਸ਼ੁਰੂ ਹੋ ਗਈ ਸੀ ਉਹਦੇ ਵਿੱਚੋਂ, ਤੇ ਐਵਰੀਵਨ ਖੁਸ਼ ਨੇ ਮੇਰੇ ਤੋਂ, ਮਤਲਬ ਜਿੰਨਾ ਕੁ ਕਰ ਰਹੇ ਆ।
ਤੁਸੀਂ ਬੇਸ਼ੱਕ ਕਹਿ ਰਹੇ ਹੋ ਕਿ ਪੀਕ ਨਹੀਂ ਆਇਆ।
ਹੂੰ
ਦੁਨੀਆ 'ਚ ਕਲਾ ਕਲਾ ਦੀ ਕਮੀ ਨਹੀਂ, ਕਲਾਕਾਰਾਂ ਦੀ ਕਮੀ ਨਹੀਂ, ਇੱਕ ਸਹੀ ਸਮੇਂ ਦੀ ਜਾਂ ਤੁਹਾਡਾ ਟਾਈਮ ਹੁੰਦਾ ਜਦੋਂ ਆਉਂਦਾਗਾ।
ਟਰੂ। ਹੂੰ
ਪਰ ਕਈ ਵਾਰੀ ਤੇਜ਼ੀ ਹੋ ਜਾਂਦੀ ਹੈ, ਸ਼ਾਰਟਕਟ ਲੱਭਣ ਦਾ ਜ਼ਮਾਨਾ ਬਹੁਤ ਆ ਗਿਆ ਅੱਜ ਕੱਲ੍ਹ।
ਜੀ ਜੀ।
ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਕਹੋਗੇ ਜਿਹੜੇ ਨੌਜਵਾਨ ਸ਼ਾਰਟਕਟ ਲੱਭ ਕੇ ਇੱਕਦਮ ਅੱਗੇ ਆਉਣਾ ਚਾਹੁੰਦੇ ਨੇ?
ਨਹੀਂ, ਉਹ ਫਿਰ ਉਨੀ ਜਿੰਨੀ ਤੇਜ਼ੀ ਨਾਲ ਅੱਗੇ ਆਣਗੇ, ਉਨੀ ਤੇਜ਼ੀ ਨਾਲ ਹੀ ਪਿੱਛੇ ਚੱਲ ਜਾਣਗੇ ਨਾ। ਉਹ ਜਿੰਨੀ ਤੇਜ਼ੀ ਨਾਲ ਉਹ ਉੱਪਰ ਜਾਵਾਂਗੇ, ਉਨੀ ਤੇਜ਼ੀ ਨਾਲ। ਅਗਰ ਤੁਸੀਂ, ਮੈਂ ਪਹਿਲੇ ਵਰਡ ਯੂਜ਼ ਕੀਤਾ ਬੇਬੀ ਸਟੈਪ, ਅਗਰ ਛੋਟੇ ਛੋਟੇ ਸਟੈਪ ਲਓਗੇ ਨਾ, ਤੇ ਫਿਰ ਤੁਹਾਨੂੰ ਡਿੱਗਣ ਦਾ ਡਰ ਨਹੀਂ ਰਹੇਗਾ, ਤੇ ਤੁਸੀਂ ਨਾ ਆਪਣੇ ਫੇਲੀਅਰ ਤੋਂ ਵੀ ਸਿੱਖੋਗੇ। ਜਦੋਂ ਤੁਸੀਂ ਸ਼ਾਰਟਕਟ ਲੈਂਦੇ ਹੋ, ਉਹਦੇ ਵਿੱਚ ਨਾ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਓਵਰਟੇਕ ਕਰ ਜਾਂਦੇ ਹੋ, ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਬਟ ਜਦੋਂ ਤੁਸੀਂ ਸਲੋਲੀ ਚੱਲਦੇ ਹੋ, ਤੇ ਉਹ ਚੀਜ਼ਾਂ ਤੁਹਾਡੇ ਲਈ ਜਾਂ ਆਉਣ ਵਾਲੇ ਲੋਕਾਂ ਲਈ ਐਗਜ਼ਾਮਪਲ ਬਣ ਜਾਂਦੀਆਂ ਨੇ ਕਿ ਅਗਰ ਮੇਰੇ ਨਾਲ ਆਹ ਟਾਈਮ ਤੇ ਆਹ ਗਲਤੀ ਹੋਈ ਸੀ, ਤੇ ਮੈਂ ਚਾਰ ਲੋਕਾਂ ਨੂੰ ਦੱਸਾਂਗਾ ਕਿ ਹੁਣ ਤੁਸੀਂ ਮੰਨ ਲਓ ਕਿ ਅਗਰ ਤੁਸੀਂ ਬਾਈਕ ਤੇ ਇਕੱਲੇ ਕਿਤੇ ਟ੍ਰਿਪ ਤੇ ਨਿਕਲੇ ਹੋਏ ਹੋ ਤੇ ਤੁਹਾਡੀ ਸਪੀਡ ਸੌ ਇੱਕ ਸੌ ਵੀਹ ਹੈ, ਤੇ ਤੁਸੀਂ ਕਈ ਚੀਜ਼ਾਂ ਜਿਹੜੀਆਂ ਉਹ ਮਿਸ ਕਰ ਜਾਓਗੇ।
ਜੀ
ਬਟ ਉਹੀ ਤੁਹਾਡੀ ਬਾਈਕ ਦੀ ਸਪੀਡ ਜਿਹੜੀ ਚਾਲੀ ਪੰਜਾਹ ਹੈਗੀ ਹੈ, ਤੇ ਤੁਸੀਂ ਉਹ ਨਾਲ ਨਾਲ ਕਈ ਚੀਜ਼ਾਂ ਨੂੰ ਫੋਲੋ ਕਰਦੇ ਜਾਓਗੇ, ਦੇਖਦੇ ਜਾਓਗੇ ਇੱਥੇ ਫਲਾਣੀ ਦੁਕਾਨ। ਤੁਹਾਨੂੰ ਤੁਸੀਂ ਨੋਟਿਸ ਕਰਦੇ ਹੋ, ਨਿੱਕੇ ਹੁੰਦੇ ਆਪਾਂ ਬੱਸ 'ਚ ਬਹਿੰਦੇ ਸੀ, ਤੇ ਜਦੋਂ ਬੱਸ ਹੌਲੀ ਹੌਲੀ ਚੱਲਦੀ ਸੀ ਤੇ ਅਸੀਂ ਦੁਕਾਨਾਂ ਦੇ ਨਾਮ ਪੜ੍ਹਦੇ ਹੁੰਦੇ ਸੀ, ਉਹ ਤੋਂ ਆਪਾਂ ਜੱਜ ਕਰਦੇ ਹੁੰਦੇ ਸੀ ਕਿ ਕਿਹੜੀ ਜਗ੍ਹਾ ਆ ਗਈ ਹੈ।
ਜੀ।
ਬਟ ਜਦੋਂ ਅਸੀਂ ਜਹਾਜ਼ 'ਚ ਬਹਿ ਜਾਂਦੇ ਹਾਂ, ਫਿਰ I think ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਸ ਕਰ ਜਾਂਦੇ ਹਾਂ। ਤੇ ਸ਼ਾਰਟਕਟ ਰਾਈਟ ਵੇ ਨਹੀਂ ਹੈ ਮੇਰੇ ਹਿਸਾਬ ਨਾਲ ਕਿਤੇ ਕਿਸੇ ਚੀਜ਼ ਨੂੰ ਅਚੀਵ ਕਰਨਾ।
ਤੁਸੀਂ ਦੁਕਾਨਾਂ ਦਾ ਨਾਮ ਪੜ੍ਹਨ ਦੀ ਗੱਲ ਕੀਤੀ, ਉੱਥੇ ਮੈਨੂੰ ਚੇਤੇ ਆਇਆ ਕਿ ਜਦੋਂ ਅਸੀਂ ਸਮਾਜ ਨੂੰ ਦੇਖਦੇ ਹਾਂ ਤਾਂ ਅਸੀਂ ਜੇ ਟ੍ਰੈਫਿਕ ਲਾਈਟ ਤੇ ਫਸੇ ਹਾਂ ਤਾਂ ਇਰੀਟੇਟ ਵੀ ਹੋਵਾਂਗੇ, ਜਾਂ ਕਿਸੇ ਨੂੰ ਕੁਝ ਗਲਤ ਕਰਦਾ ਦੇਖਦੇ ਹਾਂ ਤਾਂ ਉਹ, ਪਰ ਇੱਕ ਕਮੇਡੀਅਨ ਉਹਦੇ ਚੋਂ ਜੋਕਸ ਲੱਭਦਾ, ਉਹਨੂੰ ਵਧੀਆ ਕਹਾਣੀ ਬਣਾ ਕੇ ਪੇਸ਼ ਕਰਦਾ, ਤਾਂ ਤੁਹਾਡਾ ਨਜ਼ਰੀਆ ਕੀ ਹੁੰਦਾ ਉਹਨੂੰ ਲੈ ਕੇ?
ਹੂੰ ਹੋਵਾਂਗੇ। ਇਹੀ ਹੁੰਦਾ ਜੀ, ਮੈਂ ਕੋਸ਼ਿਸ਼ ਕਰਦਾ ਕਿ ਮੈਂ ਦੇਖੋ, ਕਾਮੇਡੀ ਜਿਹੜੀ ਹੈ ਨਾ, ਪ੍ਰੋਬਲਮ ਦੇ ਵਿੱਚ ਜ਼ਿਆਦਾ ਵਧੀਆ ਨਿਕਲ ਕੇ ਆਉਂਦੀ ਹੈ, ਹਨਾ?
ਜੀ,
ਜਿੱਥੇ ਕੋਈ ਪ੍ਰੋਬਲਮ ਕ੍ਰੀਏਟ ਹੋ ਗਈ, ਸੁਣਨ ਵਾਲੇ ਨੂੰ ਵੀ ਉਸ ਚੀਜ਼ ਦਾ ਜ਼ਿਆਦਾ ਮਜ਼ਾ ਆਉਂਦਾ ਕਿ ਹੁਣ ਕੀ ਹੋਏਗਾ। ਅਗਰ ਕਿਸੇ ਮੁੰਡੇ ਨੇ ਕਿਸੇ ਕੁੜੀ ਨੂੰ ਪ੍ਰਪੋਜ਼ ਕੀਤਾ ਤੇ ਉਹਨੇ ਕੁੜੀ ਨੇ ਉਹਨੂੰ ਹਾਂ ਕਰਤੀ ਹੈ, ਤੇ ਉਹਦੇ ਵਿੱਚ ਕਾਮੇਡੀ ਨਹੀਂ ਹੈ।
ਤਾਂ ਉਸ 'ਚ ਕੁਝ ਨਹੀਂ ਹੈ ਕਮੇਡੀ ਜੀ।
ਅਗਰ ਉਹ ਕੁੜੀ ਦੇ ਭਰਾ ਵੀ ਆ ਗਏ, ਉਹਦਾ ਪਿਓ ਵੀ ਆ ਗਿਆ, ਉੱਥੇ ਲੜਾਈ ਹੋ ਗਈ ਹੈ, ਫਿਰ ਤੁਹਾਡੀ ਜਿਹੜੀ ਕਿਉਰਿਓਸਿਟੀ ਉਹ ਨਿਕਲਦੀ ਹੈ। ਤੇ ਜਿੱਥੇ ਜ਼ਿਆਦਾ ਜੱਬ ਪਿਆ ਹੁੰਦਾ, ਉੱਥੇ ਅਸੀਂ ਆਪਣੀਆਂ ਅੱਖਾਂ, ਦਿਮਾਗ, ਕੰਨ ਖੋਲ ਕੇ ਰੱਖਦੇ ਹਾਂ ਕਿ ਇੱਥੇ ਕੁਛ ਨਾ ਕੁਛ ਇਦਾਂ ਦਾ ਮਿਲ ਜਾਏਗਾ ਜਿਹੜਾ ਆਪਾਂ ਅੱਗੇ ਜਾ ਕੇ ਯੂਜ਼ ਕਰ ਸਕਦੇ ਹਾਂ।
ਤੇ ਨਾਲੋਂ ਨਾਲ ਜਿਹੜੀ ਸੁਪਨਿਆਂ ਦੀ ਗੱਲ ਹੁੰਦੀ ਆ ਕਿ ਹਰ ਵਿਅਕਤੀ ਦੇ ਇੱਕ ਸੁਪਨੇ ਹੁੰਦੇ ਆ ਕਿ ਮੈਂ ਇਹ ਮਕਾਮ ਹਾਸਲ ਕਰਨਾ, ਲਾਈਫ 'ਚ ਇਹ ਕਰਨਾ, ਤਾਂ ਕਾਮਿਕ ਸਿੰਘ ਦਾ ਕੀ ਸੁਪਨਾ ਗਾ?
ਹੂੰ
ਜਾਂ ਗਿਵ ਬੈਕ ਟੂ ਕਮਿਊਨਿਟੀ ਦੀ ਗੱਲ ਜਦੋਂ ਆਉਂਦੀ ਹੈ, ਸਮਾਜ ਨੂੰ ਵਾਪਸ ਦੇਣ ਦੀ, ਤਾਂ ਉਹਦੇ ਚੋਂ ਤੁਹਾਡੇ ਖਿਆਲਾਤ ਕਿਸ ਢੰਗ ਦੇ ਨੇ?
ਹੂੰ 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 ਆ ਦੋਨੋਂ ਦੋਨੋਂ ਜਿਹੜੇ ਤੁਹਾਡੇ ਸਵਾਲ ਨੇ, ਦੋਨੋਂ ਅਲੱਗ-ਅਲੱਗ ਆ। ਜਿਹੜੀ ਆਪਾਂ ਖਿਆਲਾਤ ਦੀ ਗੱਲ ਕਰੀਏ, ਉਹ ਮੇਰਾ ਇਹੀ ਹੈ ਕਿ ਮੈਂ ਪੰਜਾਬੀ ਚ ਕਾਮੇਡੀ ਕਰਦਾ ਤੇ ਮੈਂ ਪੰਜਾਬੀ ਚ ਕਰਾਂਗਾ, ਕਿਉਂਕਿ ਲੋਕਾਂ ਨੂੰ ਲੱਗਦਾ ਹੈ ਕਿ ਜਿਹੜੀ ਦੂਸਰੀਆਂ ਭਾਸ਼ਾਵਾਂ ਨੇ ਉਹ ਜ਼ਿਆਦਾ ਜੈਂਟਰੀ ਨੇ, ਹਨਾ? ਅਗਰ ਆਪਾਂ ਇੰਗਲਿਸ਼ 'ਚ ਗੱਲ ਕਰਾਂਗੇ ਤੇ ਅਸੀਂ ਥੋੜੇ ਕੂਲ ਲੱਗਾਂਗੇ, ਹਨਾ?
ਕੂਲ ਲੱਗਾਂਗੇ
ਤੇ ਪਹਿਲਾ ਮੇਰਾ ਮੋਟਿਵ ਇਹ ਹੈ ਕਿ ਪੰਜਾਬੀ 'ਚ ਕਾਮੇਡੀ ਕਰਨੀ ਹੈ। ਦੂਸਰਾ ਮੇਰਾ ਮੋਟਿਵ ਇਹ ਹੈ ਕਿ ਮੈਂ ਇਦਾਂ ਦਾ ਕੰਟੈਂਟ ਬਣਾਉਣਾ ਜਿਹਦੇ ਵਿੱਚ ਕੋਈ ਫਿਲਟਰ ਨਾ ਹੋਵੇ, ਤੁਹਾਨੂੰ ਇਹ ਨਾ ਸੋਚਣਾ ਪਵੇ ਕਿ ਮੇਰਾ ਬੱਚਾ ਮੇਰੇ ਨਾਲ ਬੈਠਾ, ਮੈਂ ਲਾਵਾਂ ਕਿ ਨਾ ਲਾਵਾਂ। ਕੋਈ ਬੱਚਾ ਅਗਰ ਦੇਖਦਾ ਪਿਆ ਤਾਂ ਉਹਨੂੰ ਇਹ ਨਾ ਲੱਗੇ ਕਿ ਮੇਰੇ ਪਾਪਾ ਜਾਂ ਮੰਮੀ ਬੈਠੇ ਆ, ਉਹਨਾਂ ਸਾਹਮਣੇ ਉੱਦਾਂ ਦੀ ਕਾਮੇਡੀ, ਹਾਂ, ਉਹ ਨਹੀਂ।
ਜੀ, ਬਿਲੋ ਦਾ ਬੈਲਟ ਨਹੀਂ ਜਾਣਾ।
ਤੇ ਇਹ ਇਹ ਮੇਰੇ ਖਿਆਲਾਤ ਨੇ ਜਿਨ੍ਹਾਂ ਨੂੰ ਮੈਂ ਕੰਟੀਨਿਊ ਕਰਨਾ ਚਾਹੂੰਗਾ। ਤੇ ਜਿਹੜੇ ਮੇਰੇ ਸੁਪਨੇ ਆ, ਸੁਪਨੇ ਤੁਹਾਨੂੰ ਕੋਈ ਖਾਸੇ ਨਹੀਂ ਭਾਜੀ ਹੁਣ, ਮਤਲਬ ਇਦਾਂ ਕਿ ਜੋ ਚੱਲੀ ਜਾਂਦਾ ਵਧੀਆ ਚੱਲੀ ਜਾਂਦਾ। ਕੋਈ ਇਹ ਨਹੀਂ ਹੈ ਕਿ ਆ ਵੀ ਕਰ ਲੈਣਾ, ਉਹ ਵੀ ਕਰ ਲੈਣਾ, ਬਸ ਨਾਰਮਲ ਹੀ ਹੈ ਜੀ।
ਤੇ ਜਦੋਂ ਤੁਸੀਂ ਸ਼ੋਜ਼ ਕਰਦੇ ਹੋ, ਜਿਹਨੂੰ ਸਟੈਂਡ ਅਪ ਕਮੇਡੀ ਚ ਰੋਸਟ ਕਹਿੰਦੇ, ਕਿ ਜਦੋਂ ਤੁਸੀਂ ਆਡੀਅੰਸ ਨਾਲ ਗੱਲਬਾਤ ਕਰਦੇ ਹੋ, ਉਹ ਕਦੇ ਬੁਰਾ ਬਾਰਾ ਵੀ ਮਨਾ ਜਾਂਦੇ ਆ ਕੋਈ?
ਹੂੰ ਹੂੰ ਆਡੀਅੰਸ ਨੂੰ, ਹਾਂ ਹਾਂ ਜੀ।
ਉਹ ਸਕ੍ਰਿਪਟਡ ਹੁੰਦਾ ਜਾਂ ਨਾਰਮਲੀ ਹੁੰਦਾ ਸਾਰਾ ਕੁਝ?
ਨਹੀਂ ਨਹੀਂ, ਇਸ ਕੋਈ ਸਕ੍ਰਿਪਟਡ ਨਹੀਂ ਹੁੰਦਾ ਜੀ, ਉਹ ਬਿਲਕੁਲ ਜੈਨੂਅਨ ਹੁੰਦਾ, ਮੌਕੇ ਤੇ ਬਣਾਏ ਗਏ ਚੁਟਕਲੇ ਹੁੰਦੇ ਨੇ। ਬਟ ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਹੈ ਕਿ ਮੈਂ ਹਰਟ ਨਾ ਕਰਾਂ ਕਿਸੇ ਨੂੰ। ਅਗਰ ਕੁਝ ਲੱਗ ਵੀ ਰਿਹਾ ਇਸ ਤਰ੍ਹਾਂ ਦਾ ਤੇ ਫਿਰ ਅਸੀਂ ਉਹਦੇ ਨਾਲ ਹੀ ਪੰਚ ਡਾਊਨ ਵੀ ਕਰ ਦਿੰਦੇ ਹਾਂ ਉਹਨੂੰ, ਇੱਕ ਅੱਧਾ ਪੰਚ ਆਪਣੇ ਉੱਪਰ ਵੀ ਲੈ ਲੈਂਦੇ ਹਾਂ।
ਜੀ
ਫਿਰ ਸ਼ੋਅ ਤੋਂ ਬਾਅਦ ਸਪੈਸ਼ਲੀ ਮਿਲ ਵੀ ਲੈਂਦੇ ਹਾਂ ਕਿ ਅਗਲੇ ਬੰਦੇ ਨੂੰ ਬੁਰਾ ਨਹੀਂ ਲੱਗਣਾ ਚਾਹੀਦਾ। ਬਟ ਅੱਜ ਤੱਕ ਕਦੀ ਇਦਾਂ ਹੋਇਆ ਨਹੀਂ ਹੈ ਕਿ ਕਿਸੇ ਨੂੰ ਬੁਰਾ ਲੱਗ ਗਿਆ ਹੋਵੇ, ਕਿ ਉਹ ਉੱਠ ਕੇ ਚੱਲ ਗਿਆ ਹੋਵੇ ਜਾਂ ਉਹਨੇ ਮੈਨੂੰ ਗਾਲ ਹੀ ਕੱਢਤੀ ਹੋਵੇ, ਇਸ ਤਰ੍ਹਾਂ ਦਾ ਨਹੀਂ। ਕਿਉਂਕਿ ਜਿਹੜੇ ਲੋਕੀ ਤੁਹਾਨੂੰ ਦੇਖਣ ਆ ਰਹੇ ਆ, ਉਹਨਾਂ ਨੂੰ ਤੁਹਾਡੇ ਬਾਰੇ ਵੀ ਪਤਾ, ਜਿਹੜੇ ਲੋਕੀ ਤੁਹਾਨੂੰ ਦੇਖਣ ਆ ਰਹੇ ਉਹਨਾਂ ਨੂੰ ਤੁਹਾਡੀ ਆਰਟ ਫਾਰਮ ਬਾਰੇ ਵੀ ਪਤਾ।
ਜੀ।
ਤੇ ਕਦੀ ਇਦਾਂ ਹੋਇਆ ਨਹੀਂ ਕੋਈ, ਹਾਂ, ਨਵਾਂ ਬੰਦਾ ਜਿਹਨੂੰ ਨਾ ਆਰਟ ਫਾਰਮ ਦਾ ਪਤਾ ਨਾ ਆਰਟਿਸਟ ਦਾ ਪਤਾ, ਸ਼ਾਇਦ ਉਹ ਬੁਰਾ ਮੰਨ ਜਾਵੇ, ਬਟ ਕਦੀ ਇਦਾਂ ਹੋਇਆ ਨਹੀਂ ਅਜੇ ਤੱਕ।
ਤੇ ਕਦੇ ਇਦਾਂ ਹੋਇਆ ਕਿ ਐਸਾ ਕਿਰਦਾਰ ਜਿਹੜਾ ਹਸਾਉਣਾ ਔਖਾ ਹੋ ਗਿਆ ਹੋਵੇ, ਜਾਂ ਕਿਸੇ ਸ਼ੋਅ ਦੇ ਵਿੱਚ ਇਦਾਂ ਹੋ ਜਾਂਦਾ?
ਹਾਂ, ਹੋ ਬੜੀ ਵਾਰੀ ਹੋ ਜਾਂਦਾ ਜੀ। ਦੇਖੋ, ਅਗਰ ਪੰਜ ਸੌ ਕੁਰਸੀ ਲੱਗੀ ਤੇ ਪੰਜ ਸੌ ਦੇ ਵਿੱਚ ਸਾਰੇ ਹੱਸ ਰਹੇ ਤੇ ਇੱਕ ਬੰਦਾ ਆਪਣੇ ਫੋਨ ਤੇ ਐਂ ਕਰਕੇ ਲੱਗਾ, ਐਂ ਵੇਖੀ ਜਾਂਦਾ, ਐਂ ਕਰੀ ਜਾਂਦਾ, ਤੇ ਫਿਰ ਬੰਦਾ ਚਾਰ ਸੌ ਨੜਿਨਵੇਂ ਨੂੰ ਭੁੱਲ ਕੇ ਉਹਦੇ ਵਾਲੇ ਬੰਨੇ ਹੋ ਜਾਂਦਾ ਕਿ ਤੂੰ ਇੱਕ ਵਾਰੀ ਹੱਸ ਲਾ ਭਰਾਵਾ ਬਸ।
ਉਹਦੇ ਵੱਲ ਦੇਖਦਾ
ਤੇ ਹੋ ਜਾਂਦਾ ਕਈ ਵਾਰੀ, ਬਟ ਕਰ ਲਈਦਾ ਮਾੜਾ ਮੋਟਾ ਮੈਨੇਜ। ਹੁਣ ਇੰਨੀ ਦੁਨੀਆ ਹੈਗੀ, ਹਰ ਕਿਸੇ ਦਾ ਆਪਣਾ ਆਪਣਾ ਤਰੀਕਾ ਜੀ ਦੇਖਣਾ, ਹਨਾ? ਕਈ ਵਾਰੀ ਪੇਰੈਂਟਸ ਆਪਣੇ ਬੱਚਿਆਂ ਨਾਲ ਆਏ ਹੁੰਦੇ ਆ, ਉਹ ਤਾਂ ਕਰਕੇ ਆਏ ਹੁੰਦੇ ਕਿ ਰਾਤੀ ਲੇਟ ਨਾ ਹੋ ਜਾਈਏ ਤੇ ਇਸ ਕਰਕੇ ਮੈਂ ਨਾਲ ਚੱਲ ਜਾਂਦਾ, ਜਾਂ ਫਿਰ ਅਗਲੇ ਕਹਿ ਦਿੰਦੇ ਪਾਪਾ ਤੁਸੀਂ ਸਾਡੇ ਨਾਲ ਚੱਲ ਪਓ, ਪਰ ਪਾਪਾ ਦਾ ਇੰਟਰਸਟ ਨਹੀਂ ਹੈਗਾ, ਬੱਚਿਆਂ ਦਾ ਇੰਟਰਸਟ ਹੈਗਾ, ਤੇ ਠੀਕ ਹੈ, ਉਹ ਆਪਣੇ ਹਿਸਾਬ ਨਾਲ ਚੱਲਦਾ ਹੀ।
ਜੀ, ਉਹ ਚੱਲਦਾ ਹੀ ਆ।
ਹਾਂ,
ਤੇ ਸਿਰਫ young generation stand up comedy ਪਸੰਦ ਕਰਦੀ ਆ ਜਾਂ ਮਿਡ ਏਜ ਦੇ ਤਾਂ ਬਾਕੀਆਂ 'ਚ ਵੀ ਹੈ, ਕਰੇਜ਼ ਵੱਧ ਰਿਹਾ ਹੁਣ?
ਵੱਧ ਰਿਹਾ, ਵੱਧ ਰਿਹਾ ਜੀ। ਮੇਰੀ ਆਡੀਅੰਸ ਜਿਹੜੀ ਆ ਉਹ ਮੇਜਰਲੀ ਯੰਗ ਨਹੀਂ ਹੈ, ਮੈਨੂੰ ਜਿਹੜੇ ਸੁਣਦੇ, ਯੰਗ ਵੀ ਸੁਣਦੇ ਨੇ, ਬਟ ਉਹਦੀ ਰੇਸ਼ੋ ਜਿਹੜੀ ਆ ਉਹਨਾਂ ਨਾਲੋਂ ਘੱਟ ਆ।
ਓਕੇ,
ਜਿੱਦਾਂ ਮੈਂ ਫੈਮਿਲੀ ਕੰਟੈਂਟ ਕਰਦਾ ਤੇ ਮੇਰੇ ਸ਼ੋਅ ਦੇ ਵਿੱਚ ਮੰਮੀ ਪਾਪਾ ਟਾਈਪ ਜਾਂ ਫਿਰ ਰਿਸ਼ਤੇਦਾਰ ਜਿਹੜੇ ਏਜਡ ਲੋਕ ਨੇ, ਜਿਨ੍ਹਾਂ ਕੋਲ ਹਾਂ ਫੈਮਲੀਜ਼ ਫੈਮਲੀਜ਼ ਵਾਲਾ ਹਿਸਾਬ ਆ, ਉਹ ਹੀ ਜ਼ਿਆਦਾ ਲੋਕ ਆਉਂਦੇ ਨੇ।
ਜਿਹੜੇ ਹੈ ਫੈਮਿਲੀਜ਼ ਚੱਲਦਾ ਜੋ ਕੁਝ।
ਤੇ I think ਹੁਣ ਅਗਰ ਤੁਸੀਂ ਕਿਸੇ ਦੇ ਘਰ ਟੀਵੀ ਤੇ ਪਹੁੰਚ ਗਏ ਹੋ ਨਾ, ਦੈਟ ਮੀਨ ਤੁਸੀਂ ਫੈਮਿਲੀ ਕੰਟੈਂਟ ਹੋ। ਜੇ ਤੁਸੀਂ ਹਜੇ ਵੀ ਲੋਕਾਂ ਦੇ ਫੋਨਾਂ ਦੇ ਵਿੱਚ ਹੈਗੇ ਤੇ ਫਿਰ ਤੁਸੀਂ ਹਜੇ ਉਹ ਇੱਕ ਫਿਲਟਰ ਦੇ ਵਿੱਚ ਹੈਗੇ ਹੋ। ਬਟ ਮੇਰੇ ਵਿੱਚ ਇਹ ਕੋਈ ਫਿਲਟਰ ਨਹੀਂ ਹੈ ਕਿ ਮੈਂ ਕੁਛ ਇੱਦਾਂ ਦਾ ਕਰਦਾ ਕਿ ਲੋਕੀ ਕਹਿਣਗੇ ਨਹੀਂ ਯਾਰ ਇਹਨੂੰ ਆਪਾਂ ਘਰੇ ਬਹਿ ਕੇ ਇਕੱਲੇ ਇਕੱਲੇ ਦੇਖਣਾ। ਉਹ ਸਾਰੇ ਦੇਖਦੇ ਆ ਜੀ।
ਤੇ ਸਾਡੇ ਸਰੀ ਦੇ ਵਿੱਚ ਤੁਸੀਂ ਸ਼ੋਅ ਕਰਨ ਜਾ ਰਹੇ ਹੋ ਬ- ਸਰੀ ਆਰਟ ਸੈਂਟਰ ਦੇ ਵਿੱਚ ਸੋਲਾਂ ਅਗਸਤ ਨੂੰ, ਕੀ ਕਹਿਣਾ ਚਾਹੋਗੇ ਸਰੀ ਦੇ ਸਾਡੇ ਨਿਵਾਸੀਆਂ ਨੂੰ?
ਜੀ ਜੀ ਆ ਮੈਂ ਸਰੀ ਵਾਲਿਆਂ ਨੂੰ ਦੱਸਣਾ ਚਾਹੂੰਗਾ ਕਿ ਸ਼ੋਅ ਕਰ ਰਹੇ ਜੀ ਆਪਾਂ ਸੋਲਾਂ ਨੂੰ, ਸੋਲਾਂ ਅਗਸਤ ਨੂੰ, ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸਦੇ ਕਿ ਕਾਫੀ ਲੋਕਾਂ ਨੇ ਟਿਕਟਾਂ ਜਿਹੜੀਆਂ ਬਾਏ ਕਰ ਲਈਆਂ ਨੇ। ਉਹ ਥੋੜ੍ਹੀਆਂ ਜਿਹੀਆਂ ਟਿਕਟਾਂ ਬਚੀਆਂ ਕਿ ਅਗਰ ਉਹ ਵੀ ਇੱਦਾਂ ਕਿ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਦੇ ਅੰਦਰ ਅੰਦਰ ਹੀ ਖਤਮ ਹੋ ਜਾਏਗਾ ਮਾਮਲਾ। ਬਟ ਪਲੀਜ਼ ਅਗਰ ਤੁਸੀਂ ਟਿਕਟ ਨਹੀਂ ਬਾਏ ਕੀਤੀ ਤਾਂ ਟਿਕਟ ਬਾਏ ਕਰ ਲਓ ਤੇ ਫੈਮਿਲੀ ਦੇ ਨਾਲ ਆਓ, ਫੈਮਿਲੀ ਨੂੰ ਭੇਜੋ। ਅਗਰ ਤੁਸੀਂ ਆਪਣੇ ਪੇਰੈਂਟਸ ਨੂੰ ਭੇਜਣਾ ਚਾਹੁੰਦੇ ਹੋ, ਪੇਰੈਂਟਸ ਨੂੰ ਭੇਜੋ, ਤੇ ਅਗਰ ਤੁਸੀਂ ਉਹਨਾਂ ਨੂੰ ਨਾਲ ਲੈ ਕੇ ਆਉਣਾ ਚਾਹੁੰਦੇ ਹੋ ਤਾਂ ਨਾਲ ਲੈ ਕੇ ਆਓ, ਤੇ ਵਧੀਆ ਸ਼ੋਅ ਹੋਏਗਾ ਜੀ।
ਬਹੁਤ ਬਹੁਤ ਧੰਨਵਾਦ।
Thank you, thank you so much.
ਸੋ ਇਹ ਸਨ ਕਾਮਿਕ ਸਿੰਘ, ਜਿਨ੍ਹਾਂ ਦਾ ਸ਼ੋਅ ਸਰੀ ਆਰਟ ਸੈਂਟਰ 'ਚ ਸੋਲਾਂ ਅਗਸਤ ਨੂੰ ਸ਼ਾਮੀ ਸੱਤ ਵਜੇ ਹੋਣ ਜਾ ਰਿਹਾ। Monsoon art fest dot C A ਤੇ ਜਾ ਕੇ ਤੁਸੀਂ ਟਿਕਟਾਂ ਬਾਏ ਕਰ ਸਕਦੇ ਹੋ, ਕਿਉਂਕਿ ਸਾਊਥ ਏਸ਼ੀਅਨ ਆਰਟ ਸੁਸਾਇਟੀ ਦੇ ਵੀਹ ਸਾਲ ਪੂਰੇ ਹੋਣ ਤੇ ਸ਼ੋਅ ਕਰਾਇਆ ਗਿਆ। ਦੇਖੋ, ਜ਼ਿੰਦਗੀ ਭੱਜ ਦੌੜ ਵਾਲੀ ਹੈ, ਇਹ ਭੱਜ ਦੌੜ ਇਸੇ ਢੰਗ ਦੇ ਨਾਲ ਚੱਲਦੀ ਰਹਿਣੀ ਹੈ, ਇਹਦੇ 'ਚ ਕਦੇ ਬ੍ਰੇਕ ਨਹੀਂ ਲੱਗਣੀ। ਪਰ ਕੁਝ ਪਲ ਬੈਠ ਕੇ ਹੱਸਣਾ ਖੇਡਣਾ ਜਿਹੜਾ ਹੈ ਉਹ ਤੁਹਾਡੀ ਸਿਹਤ ਲਈ, ਤੁਹਾਡੀ ਮਾਨਸਿਕ ਸਿਹਤ ਲਈ ਬਹੁਤ ਚੰਗਾ ਹੁੰਦਾ। ਸੋ ਇਸ ਕਰਕੇ ਸ਼ੋਅ ਦੇ ਵਿੱਚ ਪਹੁੰਚੋ, ਹੱਸੋ, ਖੇਡੋ ਤੇ ਨਜ਼ਾਰੇ ਲਓ। ਬਹੁਤ ਬਹੁਤ ਧੰਨਵਾਦ।